ਦੀ ਦੇ ਪਿੰਡ ਮੀਰਪੁਰ ਵਿਖੇ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਦੱਸਈਏ ਕਿ ਪਿੰਡ ਵਾਸੀਆਂ ਨੇ ਫੰਮਨ ਸਿੰਘ ਤੇ ਪੰਚਾਇਤੀ ਜ਼ਮੀਨ ਵਿੱਚੋਂ ਨਾਜਾਇਜ਼ ਮਾਈਨਿੰਗ ਕਰਨ ਦੇ ਦੋਸ਼ ਲਗਾਏ ਹਨ ਜੀ ਹਾਂ ਜਿਸ ਦੀ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਵੀ ਹੋ ਰਹੀ ਹੈ ਪਿੰਡ ਵਾਸੀਆਂ ਨੇ ਕਿਹਾ ਕਿ ਰਾਤ ਨੂੰ ਪੰਚਾਇਤੀ ਜ਼ਮੀਨ ਵਿੱਚ ਨਾਜਾਇਜ਼ ਮਾਈਨਿੰਗ ਕੀਤੀ ਜਾ ਰਹੀ ਹੈ ਤੇ ਉਹ ਤੋੜੇ ਤਾਂ ਚੁੱਕ ਕੇ ਵੇਚਿਆ ਜਾ ਰਿਹਾ ਹੈ ਉਹਨਾਂ ਨੇ ਪ੍ਰਸ਼ਾਸਨ ਤੋਂ aaropiyon de khilaf kanooni karwai kare ਦੀ ਮੰਗ ਕੀਤੀ ਹੈ ਦੂਜੇ ਪਾਸੇ ਦੱਸ ਦਈਏ ਕਿ ਫੂਮਨ ਸਿੰਘ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਝੂਠੇ ਅਤੇ ਬੇਬੁਨਿਆਦੀ ਦੱਸਿਆ ਹੈ ਉਹਨਾਂ ਨੇ ਕਿਹਾ ਹੈ ਕਿ ਜੋ ਪਿੰਡ ਵਾਸੀ ਮੇਰੇ ਤੇ ਦੋਸ਼ ਲਗਾ ਰਹੇ ਹਨ ਉਹ ਖੁਦ ਵੀ ਪੰਚਾਇਤੀ ਜ਼ਮੀਨ ਵਿੱਚੋਂ ਰੇਤਾ ਕੱਢਦੇ ਸਨ ਉਹਨਾਂ ਨੇ ਕਿਹਾ ਕਿ ਮੈਂ ਰੇਤਾ ਵੇਚਿਆ ਨਹੀਂ ਹੈ ਸਗੋਂ ਮੈਂ ਸਿਰਫ ਆਪਣੀ ਨੀਵੀਂ ਜ਼ਮੀਨ ਤੇ ਹੀ ਰੇਤਾ ਪਾਇਆ ਹੈ ਉਹ ਮੇਰਾ ਬਾਪੂ ਚਾਹ ਸਿੰਘਾ ਜੀ ਤੇ ਮੀਰਪੁਰਾ ਜੀ ਦਾ ਪੰਚਾਇਤ ਦੀ ਜ਼ਮੀਨਾਂ 'ਚ 121 ਕਨਾਲ ਇਹ ਕੋਸੋ ਦੋ ਨੰਬਰ ਆ ਇੱਕ ਖਖਰਾ ਨੰਬਰ ਐ ਇਹਨਾਂ ਨੇ ਰਾਤ ਮਸ਼ੀਨਾ ਲਾ ਕੇ ਇੱਕ ਮੈਨਸ ਕੀਤੀ ਆ ਰੇਤੂ ਕੱਢੀ ਆ ਸਰ ਉਹਦੇ ਬਾਰੇ ਅਸੀਂ ਜੀ ਦੋ ਸਾਹਿਬ ਨੂੰ ਵੀ ਇੱਕ ਰਿਕਵੈਸਟ ਕੀਤੀ ਆ ਜੀ ਉਹਦੇ ਵਿੱਚ ਸੈਤੀ ਸਾਹਿਬ ਆਏ ਸੀ ਮੋਕਾ ਦੇਖ ਕੇ ਮੋਕੇ ਦੇ ਤੇਸੀ ਦੀਆਂ ਲੱਗੀਆਂ ਹੋਈਆਂ ਸੀ ਜਦੋਂ ਆਇਆ ਉਹ ਦੁਬਾਰਾ ਇਹਨਾਂ ਨੇ ਇੱਥੇ ਤੇਸੀ ਨੂੰ ਚੰਨਾਂ ਦਾ ਕਿ ਚਲੇ ਗਏ ਜਿਹਦਾ ਨਾਮ ਸਦਾ ਪੁੰਮੜ ਸਿੰਘ ਦਾ ਸਰੋਗਤਰਾ ਸੀ ਅਰ ਉਹ ਸਾਹ ਨਾਲ ਦੇਖੋ 12 14 ਚੋਨਾ ਪੁੱਟ ਜਿਹੜਾ ਥੱਲੇ ਲੈ ਗਏ ਪੱਟ ਗਏ ਹੁਣ ਰਾਤ ਨੂੰ ਇਹਨਾਂ ਸਾਨੂੰ ਪਤਾ ਨਹੀਂ ਜੀ ਦਾਰਵੇ ਕਰੀਏ ਜੀ ਕਰਕੇ ਲੇਤੀਸ ਗਰ ਸਾਹਿਬ ਵੀਡੀਓ ਸਾਹਿਬ ਨਾਲ ਪਿੱਛੇ ਚੱਲ ਰਹੀ ਕਮੂਸਲੇ ਅੱਜ ਤੱਕ ਪਹੁੰਚੇ ਨਹੀਂ ਸੂਦਾਨਪੁਰ ਅਸੀਂ ਜਿਵੇਂ ਲੈਤੀਸ ਕਾਇਪ ਜੀ ਕੰਮ ਕਰਾਂਗੇ ਅਸੀਂ ਇਹ ਕਹਿੰਦੇ ਸਾਰਾ ਇਹਨਾਂ ਤੇ ਜੋ ਵੀ ਪ੍ਰੋਜੈਕਟ ਕਾਰਵਾਈ ਬੰਦੀ ਹੈ ਕੀਤੀ ਜਾਵੇ ਮੌਕੇ ਤੇ ਸਾਰ ਸੈਟੀ ਸਾਹਿਬ ਆਈ ਸੀ ਜਿਹੜੋਂ ਅਸੀਂ ਉਹਨਾਂ ਨੂੰ ਇੱਕ ਕੰਮ ਕਰਾਇਆ ਕੰਮ ਕਰਾਇਆ ਪਰ ਜੀ ਸੀ ਬੀ ਜਿਹੜੀ ਉਹ ਉਹਨਾਂ ਨੇ ਆਏ ਤੋਂ ਲੈ ਕੇ ਗਏ ਹਾਂਜੀ ਹਾਂਜੀ ਬਾਤ ਚੱਲ ਰਹੀ ਹੈ ਹਾਂਜੀ ਬਾਤ ਚੱਲ ਰਹੀ ਤਿੰਨ ਚਾਰ ਦਿਨ ਤੋਂ ਚੱਲ ਰਹੀ ਹੈ ਹਾਂ ਜੀ ਇਹ ਕਰਨਾ ਦੇਖੋ ਜੀ ਮੈਂ ਨਗ ਹੋ ਰਹੀ ਸੀ ਲੈ ਸਾਡਾ ਜਮਲਾ مالک ਪੰਚਾਇਤ ਆ 121 ਕਨਾਲ 102 ਨੰਬਰ ਖਸਰਾ ਨੰਬਰ ਜਿਹਦੇ ਵਿੱਚੋਂ ਮਿੱਟੀ ਚੱਕ ਕੇ ਖਤਿਆਂ ਦੇ ਵਿੱਚ ਖਲਾਈ ਗਈ ਆ ਤੇ ਬਾਕੀ ਰੇਤਾ ਕੱਢ ਕੇ ਪਾਸੇ ਸਿੱਗੇ ਜਾਂਦੇ ਆ ਆ ਜਿਹੜੀ ਸੀਮੈਂਟ ਵਾਲੀ ਆਪਣੀ ਰੇਤਾ ਚੱਲਦੀ ਹੈ ਕੰਮ ਦੇ ਵਿੱਚ ਉਹ ਆਪਦੇ ਵਿੱਚ ਉਹ ਜਾ ਕੇ ਸਿੱਟੀ ਕੋ ਘਰਾਂ ਲਾ ਕੇ ਸਿੱਟੀ ਕੋ ਖੱਤੇ ਦੇ ਵਿੱਚ ਸੁੱਟ ਦਿੱਤੀ ਆ ਤੇ ਇਦਾਂ ਦੇ ਇਹ ਬੰਦਿਆਂ ਤੇ ਉੱਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਐ ਕਿਉਂਕਿ ਕੱਲ ਨੂੰ ਕੋਈ ਨੁਕਸਾਨ ਹੋ ਸਕਦਾ ਬੰਦਾ ਕੋਈ ਤਾਂ ਕਿ ਚਲ ਜਾਏ ਉਹ ਡੁੱਬ ਸਕਦਾ ਜਿਸ ਤਰ੍ਹਾਂ ਪਟਿਆ ਤਾਂ 40 40 ਫੁੱਟ ਦੇ ਟੋਏ ਪੈ ਗਏ ਸਾਡਾ ਇਹਦੇ ਕਾਰਵਾਈ ਕੀਤੀ ਜਾਵੇ ਇਹ ਭੁਮਨ ਸਿੰਘ ਸਾਨੂੰ ਬਤਾਰਾ ਸੇ ਇਹ ਕਹਿਣਾ ਚਾਹੁੰਦੇ ਜੀ ਇਹ ਦਾ 101 ਕਿਨਾਰ ਪੰਚਾਇਤ ਦੀ ਜ਼ਮੀਨ ਆ ਪੰਚਾਇਤ ਦੀ ਜ਼ਮੀਨ ਤੋਂ ਰੇਤਾ ਕੱਢ ਕੇ 100 150 150 ਫੁੱਸ ਦੇ ਫੱਡੇ ਮਾਰ ਕੇ ਇਹ ਵੇਚਣ ਵਾਸਤੇ ਇਹ ਰੇਤਾ ਕੱਢ ਰਿਹਾ ਜੀ ਬੜਾ ਤਗੜਾ ਘਰੋ ਹੈ ਬਹੁਤ ਜਣਿਆ ਇਹ ਸਾਡੇ ਸਾਰੇ ਪਿੰਡ ਨੂੰ ਦਬਾ ਕੇ ਰੱਖਦੇ ਆ ਪਰ ਅਸੀਂ ਇਹਦੇ ਤੇ ਕੋਈ ਕਾਰਵਾਈ ਕਰਾਉਣਾ ਚਾਹੁੰਦੇ ਆ ਇਹ ਪਾਬੰਦੀ ਲਗਾਈ ਜੀ ਇਹ ਜਬਰਦਸਤੀ ਕਰ ਰਿਹਾ ਹੈ ਅਸੀਂ ਬਿਲਕੁਲ ਲਾਲੋ ਤੋਂ 4-5 ਦਿਨ ਤੋਂ ਜੀਸੀਬੀ ਚੱਲ ਰਹੀ ਹੈ ਕੋਈ ਇਹਦੇ ਵਿੱਚ ਮਤਲਬ ਕੋਈ ਦਿਸਣਾਈ ਨਹੀਂ ਕੋਈ ਗੱਲ ਨਹੀਂ ਸਾਡੀ ਸੁਣਾਈ ਨਹੀਂ ਹੋ ਰਹੀ ਇੱਥੇ ਡੇਡ-ਡੇਡ ਫੋਟੇ ਦੇ ਡੂਏ ਪੜਤੇ ਆ ਕਿ ਇੱਕ ਬੀਬੀ ਸਾਡੇ ਪਿੰਡੋਂ ਅੱਕੇ ਮਰ ਕੇ ਡੁੱਬ ਕੇ ਐਸੇ ਜਗ੍ਹਾ ਤੇ ਇਹਨੇ ਕਰਾਇਆ ਡੂਆ ਅੱਜ ਨੂੰ 15 ਸਾਲ ਹੋ ਗਏ ਉਹ ਬੀਬੀ ਪਰੀ ਨੂੰ ਮਿੱਟੀ ਲੈਣ ਗਈ ਮਰ ਕੇ ਇੱਥੇ ਡੁੱਬ ਕੇ ਉਹੀ ਬਗਰੋਂ ਨੇ ਫੇਰ ਕੰਮ ਕਰਤਾ ਇੱਥੇ ਪੂਰੀ ਕਾਰਵਾਈ ਹੋਣੀ ਚਾਹੀਦੀ ਇਹ ਫੰਮਰ ਫੰਮਰ ਸਿੰਘ ਸਾਨੋ ਹਤਾਰਾ ਸਿੰਘ ਇਹ ਇਹਨੇ ਨਾ ਅੱਗੇ ਵੀ ਸਾਡੇ ਪਿੰਡ ਦੇ ਨਾਲ ਬਹੁਤ ਤਕਾ ਕੀਤਾ ਹੁਣ ਗਾਂ ਵੀ ਕਰ ਰਿਹਾ ਬਹੁਤ ਤਗੜਾ ਕਰੋ ਇਹ ਤੇ ਕਾਰਵਾਈ ਹੋਣੀ ਚਾਹੀਦੀ ਸਰਕਾਰ ਤੋਂ ਇਹ ਮੰਗ ਕੋੜਾ ਜਾਂਦੇ ਤੇ ਕਾਰਵਾਈ ਕਰੋ ਇਹਨੂੰ ਰੋਕੋ ਕਾਨੂੰਨੀ ਕਾਰਵਾਈ ਜੋ ਬਣਦੀ ਤੇ ਲਾਓ ਜੋ ਮੀਰਪੁਰ ਪਿੰਡ ਦੇ ਪਿੰਡ ਦਾ ਰਹਿਣਾ ਆ ਜੀ ਕੰਮ ਸਰ ਜੀ ਮੇਰਾ ਨਾਮ ਆ ਪਾਦੀ ਕੋਈ ਅਸੀਂ ਚੀਜ਼ ਨਹੀਂ ਵੇਚੀ ਅਸੀਂ ਆਹ ਮਿੱਟੀ ਲਿਆਏ ਆ ਕੱਢ ਕੇ ਇੱਕ ਖੱਤੇ ਦੇ ਚ ਪਾਉਣ ਵਾਸਤੇ ਲਿਆਏ ਆ ਜੀ ਪਰ ਕੋਈ ਜੇ ਕਿਸੇ ਕੋਈ ਕਹੇ ਮੈਂ ਨੇ ਕੀਤੀ ਆ ਅਸੀਂ ਦੇਣਦਾਰ ਆਂ ਨਾ ਉਹ ਜੀ ਉਹ ਹੋਰ ਬੰਦੇ ਦੇ ਮਾਰੇ ਅਸੀਂ ਨਹੀਂ ਮਾਰੇ ਤੇਰੀ ਵੀ ਛੱਪੜ ਲਾ ਜੇ ਤੇ ਗਵਰਨਮੈਂਟ ਨਾਲ ਆਡਰ ਵਾਲੀ ਪੱਟ ਲੋ ਕੋਈ ਦੇਖ ਕੇ ਤੀ ਕੋਈ ਦਿੰਦਾ ਸਾਨੂੰ ਉਹਨਾਂ ਕਹਾਂ ਜੀ ਇਹਨੂੰ ਖਾੜੋ ਸਾਰੇ ਜਨ ਸਾਰੇ ਨੂੰ ਖਾੜੋ ਆ ਗਾੜੀ ਵੀ ਖਾੜੋ ਹੁੰਦਾ ਜੀ ਹਾਂ ਜੀ ਸਰ ਬੰਦੇ ਆ ਗਾੜੀ ਮਸ਼ੀਨ ਚਾਦੀਓ ਦੇਖੋ ਸਾਹਮਣੀ ਪੈੜੀ ਚ ਪਾਉਣ ਵਾਸਤੇ ਕੱਢੀ ਗਈ ਆ ਜੀ ਇਥੇ ਥਾਂ ਗੋਲਾ ਕਰਨ ਸਿਰ ਦੀ ਬੁੰਦੀ ਬੀਜਣ ਵਾਸਤੇ ਆਏ ਹੋ ਪੂਰੇ ਸਭ ਬੀਜਰੀ ਕਰਨੀ ਹੋਈ ਇਹ ਭਾਈ ਆਤ ਕਰਾਦੇ ਨਹੀਂ ਹੋਣਾ ਜੀ ਨਹੀਂ ਵੇਚ ਨਹੀਂ ਰਹੇ ਪੋਸਟਾਟ ਦੇ ਲੱਗ ਰਹੇ ਇਹ ਗਲਤ ਬੇਮਰਿਆਦ ਲੋਕਾਂ ਜਿਹਦਾ ਕੋਈ ਦੇਖਾ